Sucha Singh Soorma ਤੇ ਘੁੱਕਰ ਦੀ ਜੇ ਗੱਲ ਕਰੀਏ ਨਾ, ਦਿਲਾਂ ਦੇ ਵਿੱਚ ਬਾਬਾ ਕੋਈ ਮੈਲ ਨਹੀਂ ਹਾਲੇ ਤੱਕ। ਸੱਚੇ ਤੇ ਸੁੱਚੇ ਸੀਗੇ ਦੋਨੋਂ, ਪਰ ਜਦੋਂ ਦਾ ਨਰਾਇਣ ਸਿੰਘ ਦਾ ਵਿਆਹ ਹੋ ਗਿਆ, ਉਸ ਦਿਨ ਤੋਂ ਬਾਅਦ ਘੁੱਕਰ ਨੇ ਸੋਚਿਆ ਵੀ ਯਾਰ ਹੁਣ ਘਰੇ ਸਾਡੀ ਭਰਜਾਈ ਆ ਗਈ। ਤੇ ਜਿਹੜੇ ਬੰਦੇ ਸੀਗੇ ਨਾ ਪੁਰਾਣੇ ਬਜ਼ੁਰਗ, ਕਹਿੰਦੇ ਵੀ ਜਦੋਂ ਕੋਈ ਯਾਰ ਦੋਸਤ ਐ ਵਿਆਹ ਜਾਂਦਾ, ਉਹਦੇ ਐ ਜਾਨ ਘਟਾ ਦਿੰਦੇ ਸੀਗੇ ਵੀ, ਕਿਉਂਕਿ ਸੰਗ ਸ਼ਰਮ ਬਹੁਤ ਸੀਗੀ ਲੋਕਾਂ ਦੇ ਵਿੱਚ। ਤੇ ਘੁੱਕਰ ਨੇ ਜਾਣਾ ਛੱਡਤਾ ਸੁੱਚਾ ਸਿੰਘ ਦੇ ਘਰੇ। ਉਹ ਕਹਿੰਦਾ ਬਾਈ ਹੁਣ ਆਪਾਂ ਖੂਹ ਤੇ ਇਕੱਠੇ ਹੋ ਜਾ ਕਰਾਂਗੇ, ਜੇ ਕਿਤੇ ਪੈਗ ਪੁੱਗ ਲਾਉਣਾ ਹੋਵੇ ਜਾਂ ਮੇਲੇ ਮੂਲੇ ਤੇ ਚੱਲਿਆ ਕਰਾਂਗੇ, ਬਾਹਰੋਂ ਹੀ ਹਾਕ ਮਾਰ ਕੇ ਮੁੜ ਜਾ ਕਰੇ। ਜਿਹੜੀ ਮੈਂ ਤੁਹਾਨੂੰ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਹਾਲੇ ਤੱਕ ਘੁੱਕਰ ਨੇ ਵੀਰੋ ਨੂੰ ਦੇਖਿਆ ਨਹੀਂ ਸੀ ਵਿਆਹ ਤੋਂ ਬਾਅਦ। ਪਰ ਉਧਰ ਹੁਣ ਬੁੜੀਆਂ ਦਾ ਟੇਵਾ ਸੱਚਾ ਹੋਣਾ, ਬੁੜੀਆਂ ਦਾ ਟੇਵਾ ਸੱਚਾ ਹੋਣਾ, ਇਹਦੇ ਤੇ ਗਦਾਰੀ ਵਾਲਾ ਦਾਗ ਲੱਗਣਾ। ਕੁਦਰਤ ਨੇ ਮੇਲ ਕਿਵੇਂ ਮਿਲਾਇਆ, ਤੁਹਾਨੂੰ ਦੱਸਿਆ ਸੀਗਾ ਵੀ ਵੀਰੋ ਸੀ ਜਿਹੜੀ ਘੁੰਡ ਤਾਂ ਉਹ ਕੱਢਦੀ ਨਹੀਂ ਸੀ ਪਹਿਲਾਂ ਹੀ, ਚੱਕੇ ਚਕਾਏ ਘੁੰਡ ਨਾਲ ਆਈ ਸੀਗੀ। ਇੱਕ ਦਿਨ ਮਾਈਆਂ ਨਾ ਪਹਿਲਾਂ ਬਾਬੇ, ਹੁਣ ਤਾਂ ਸਾਧਨ ਹੋ ਗਏ ਸਾਡੇ, ਬੋਰ ਲਾ ਲਏ ਲੋਕਾਂ ਨੇ, ਟੂਟੀਆਂ ਲਾ ਲਈਆਂ, ਘਰ ਘਰ ਪਾਣੀ ਆਉਂਦਾ, ਸੁੱਚ ਦੱਬੋ ਪਾਣੀ ਬਾਹਰ। ਪਹਿਲਾਂ ਕਹਿੰਦੇ ਮਾਈਆਂ ਨੂੰ ਬਜ਼ੁਰਗ ਦੱਸਦੇ ਨੇ ਵੀ ਪਾਣੀ ਹੈ ਜਿਹੜਾ ਖੂਹੀਆਂ ਤੋਂ ਲੈ ਕੇ ਆਉਣਾ ਪੈਂਦਾ ਸੀ, ਖੂਹਾਂ ਤੋਂ, ਬਰਤਨ ਵਾਸਤੇ, ਨਹਾਉਣ ਵਾਸਤੇ ਵੀ, ਪੀਣ ਵਾਸਤੇ ਵੀ। ਸੁੱਚਾ ਸਿੰਘ ਸੂਰਮੇ ਦੇ ਘਰ ਤੋਂ ਜਦੋਂ ਆਪਾਂ ਖੂਹ ਨੂੰ ਜਾਈਏ, ਹਲੇ ਹਲੇ ਨਕਸ਼ਾ ਉਹ ਪਿਆ ਉਵੇਂ ਜਿਵੇਂ ਉਹ ਬੀਹੀ ਉਹ ਗਲੀ ਹੈਗੀ ਜਿਹਦੀ ਗਾਹਾਂ ਸਿਰੇ ਤੇ ਜਾ ਕੇ ਘਰ ਸੀਗਾ ਸੁੱਚਾ ਸਿੰਘ ਸੂਰਮੇ ਦਾ। ਉਹ ਘਰ ਤੋਂ ਜਦੋਂ ਆਪਾਂ ਖੂਹ ਨੂੰ ਜਾਂਦੇ ਆ, ਰਸਤੇ ਦੇ ਵਿੱਚ ਇੱਕ ਦੁਕਾਨ ਹੁੰਦੀ ਤੇ ਦੁਕਾਨ ਦੇ ਮੂਹਰੇ ਜੇ ਕਹਿ ਲਈਏ ਥੜੇ ਜਿਹੇ ਨਹੀਂ ਬਣੇ ਹੁੰਦੇ ਜਿੱਥੇ ਬੰਦੇ ਚੌਂਕੜੀ, ਉਹ ਤੇ ਬੈਠੇ ਸੀਗੇ ਬੰਦੇ ਘੁੱਕਰ ਤੇ ਭਾਗ, ਇਹ ਬੈਠੇ ਸੀਗੇ। ਹੁਣ ਵੀਰੋ ਨੂੰ ਆਪਣੀਆਂ ਸਖੀਆਂ ਸਹੇਲੀਆਂ ਦੇ ਨਾਲ ਇੱਕ ਦਿਨ ਪਾਣੀ ਲੈਣ ਜਾਣਾ ਪੈ ਗਿਆ ਖੂਹੀ ਤੇ। ਜਦੋਂ ਪਾਣੀ ਲੈਣ ਜਾਂਦੀ ਹੈ, ਨਾਲ ਦੋ ਚਾਰ ਕੁੜੀਆਂ ਹੋਰ ਵੀ ਨੇ। ਐਦੂੰ ਪਹਿਲਾਂ ਘੁੱਕਰ ਨੇ ਕਦੇ ਦੇਖੀ ਨਹੀਂ ਵੀ ਭਰਜਾਈ ਸਾਡੇ ਵਾਲੀ ਇਹ ਹੈ। ਕੋਲੇ ਬੈਠਾ ਸੀ ਭਾਗ। ਜਦੋਂ ਬੁੜੀਆਂ ਕੋਲ ਦੀ ਲੰਘੀਆਂ, ਜਨਾਨੀਆਂ ਕੋਲ ਦੀ ਲੰਘੀਆਂ, ਵਿੱਚੇ ਵੀਰੋ, ਜਦੋਂ ਦੇਖੀ ਵੀਰੋ ਘੁੱਕਰ ਨੇ, ਤੇ ਜਿਹੜਾ ਹੁਸਨ ਹੈ, ਹੁਸਨ ਹੈ, ਇਹ ਵੀ ਜਾਦੂ ਹੈ ਇੱਕ, ਬੰਦੇ ਦੀ ਮੱਤ ਮਾਰ ਦਿੰਦਾ ਹੁਸਨ। ਜਦੋਂ ਹੁਸਨ ਦੇਖ ਕੇ, ਵੀਰੋ ਦਾ ਹੁਸਨ ਦੇਖਿਆ ਘੁੱਕਰ ਨੇ, ਨਾਲ ਬੈਠੇ ਭਾਗ ਦੇ ਮਾਰ ਕੇ ਕੂਹਣੀ, ਕਹਿੰਦਾ ਭਾਗ ਓਏ। ਕਹਿੰਦਾ ਹਾਂ। ਕਹਿੰਦਾ ਕੰਜਰ ਦਿਆ ਆਹ ਕੌਣ ਹੈ ਓਏ? ਕਹਿੰਦਾ ਕਿਹੜੀ? ਕਹਿੰਦਾ ਜਿਹੜੀ ਆ ਵਿਚਾਲੇ ਤੁਰੀ ਜਾਂਦੀ ਹੈ। ਕਹਿੰਦਾ ਤੈਨੂੰ ਨਹੀਂ ਪਤਾ? ਕਹਿੰਦਾ ਨਾ। ਕਹਿੰਦਾ ਰਹਿਣ ਦੇ, ਤਾਂ ਆਪਣੀ ਭਰਜਾਈ ਹੈ। ਕਹਿੰਦਾ ਕੰਜਰ ਦੇ ਆਪਣੀ ਕਿਹੜੀ ਭਰਜਾਈ? ਕਹਿੰਦਾ ਤੈਨੂੰ ਸੱਚੀ ਨਹੀਂ ਪਤਾ ਯਾਰ? ਕਹਿੰਦਾ ਨਾ। ਕਹਿੰਦਾ ਨਰੈਣ ਦੇ ਘਰ ਵਾਲੀ, ਸੁੱਚੇ ਦੀ ਭਰਜਾਈ। ਕਹਿੰਦਾ ਓਹ ਹੋ, ਹੱਥ ਮਾਰਿਆ ਮੱਥੇ ਤੇ ਘੁੱਕਰ ਨੇ, ਦਿਲ ਦੇ ਵਿੱਚ ਪਾਪ ਜਾਗ ਪਿਆ, ਦਿਲ 'ਚ ਪਾਪ ਜਾਗ ਪਿਆ, ਮੱਥੇ ਤੇ ਮਾਰ ਕੇ ਹੱਥ ਕਹਿੰਦਾ ਭਾਗ ਓਏ, ਰੱਬ ਧੱਕਾ ਕਰ ਗਿਆ ਯਾਰ। ਕਹਿੰਦਾ ਕੀ? ਕਹਿੰਦਾ ਰੱਬ ਧੱਕਾ ਕਰ ਗਿਆ ਬਾਈ ਵਿਚਾਰੀ ਨਾਲ। ਕਿੱਥੇ ਯਾਰ ਇਹਦਾ ਹੁਸਨ, ਕਿੰਨੀ ਜਵਾਨ ਹੈ ਇਹ, ਕਿੰਨਾ ਸੋਹਣਾ ਕੁਦਰਤ ਨੇ ਸਰੀਰ ਬਖਸ਼ਿਆ ਇਹਨੂੰ, ਕਿੱਥੇ ਨਰੈਣਾ, ਉਹ ਤਾਂ ਜਮੀ ਅਨਪੜ੍ਹ ਜਾਤੂ ਹੈ ਯਾਰ, ਭੋਗੜ ਬੰਦਾ ਹੈ। ਨਾ ਭਾਈ ਧੱਕਾ ਹੋ ਗਿਆ ਤਾਂ ਦਿਲ ਦੇ ਵਿੱਚ ਪਾਪ ਜਾਗੀ ਜਾਂਦਾ, ਉੱਤੋਂ ਉੱਤੋਂ ਐ ਮਾਰਦਾ ਹੈ।
ਭਾਗ ਕਹਿੰਦਾ ਨਾ ਬਾਈ ਓਏ, ਕੇਰਾਂ ਉਹਨੇ ਕਿਹਾ ਭਾਗ ਨੇ ਬਾਬਾ ਕਹਿੰਦਾ ਨਾ ਬਾਈ ਓਏ, ਆਪਣੀ ਭਰਜਾਈ ਲੱਗਦੀ ਯਾਰ, ਤੂੰ ਮੈਲੀਆਂ ਨਜ਼ਰ ਨੂੰ ਨਾ ਦੇਖ। ਉਹ ਕਹਿੰਦਾ ਕਿਹੜੀ ਭਰਜਾਈ? ਕਹਿੰਦਾ ਉਹ ਤਾਂ ਗੱਲਾਂ ਗਈਆਂ ਦੂਰ, ਉਹ ਤਾਂ ਹੁਣ ਛੱਡ, ਹੁਣ ਤਾਂ ਤੂੰ ਇੱਕ ਕੰਮ ਕਰ, ਹੁਣ ਤੂੰ ਮੈਨੂੰ ਐਂ ਦੱਸ, ਕੋਈ ਸਕੀਮ ਦੱਸ, ਤੂੰ ਬੰਦਾ ਸਕੀਮੀ ਹੈ, ਤੈਨੂੰ ਮੈਂ ਤਾਂ ਨਾਲ ਰੱਖਿਆ ਹੋਇਆ। ਉਹ ਜਿਵੇਂ ਝੋਲਾ ਚੱਕ ਕਹਿੰਦੇ ਨੇ ਜੀ ਉਹਨੂੰ ਭਾਗ ਨੂੰ ਘੁੱਕਰ ਦਾ, ਕਿਉਂਕਿ ਉਹਦਾ ਕੰਮ ਕੀ ਸੀਗਾ, ਉਹਨੇ ਨਾਲੇ ਤਾਂ ਘਰ ਦੀ ਸ਼ਰਾਬ ਕੱਢਣੀ, ਪਹਿਲਾਂ ਐਂ ਤਾਂ ਠੇਕੇ ਤਾਂ ਹੈ ਨਹੀਂ ਸੀ, ਨਾਲੇ ਤਾਂ ਉਹਨੇ ਘਰ ਦੀ ਸ਼ਰਾਬ ਕੱਢਣੀ ਤੇ ਨਾਲੇ ਵੇਚਣੀ। ਉਹ ਪਤੰਦਰ ਐਡਾ ਤੇਜ਼ ਸੀਗਾ, ਘਰ ਦੀ ਸ਼ਰਾਬ ਕੱਢ ਕੇ ਇਹਨੂੰ ਘੁੱਕਰ ਨੂੰ ਵੇਚ ਕੇ ਪਹਿਲਾਂ ਵੇਚੀ ਹੋਈ ਤੋਂ ਬਾਅਦ ਵਿੱਚ ਆਪ ਪੇਗ ਲੈ ਲੈਂਦੀ ਉਹਨਾਂ ਨਾਲ, ਨਾਲੇ ਦਾ ਰੁਪਈਆਂ ਦੀ ਵੇਚੀ ਹੋਈ ਆਪੇ ਦੂਜੇ ਨੂੰ। ਉਹਦਾ ਕੰਮ ਇਹ ਸੀਗਾ। ਉਹਨੇ ਹੁਣ ਭਾਈ ਘੁੱਕਰ ਦੀ ਹਾਂ ਦੇ ਵਿੱਚ ਹਾਂ ਮਿਲਾਉਂਦਾ ਬਾਬਾ, ਉਹ ਖੇਤ ਬਾਗੇ ਕਹਿੰਦਾ ਮੈਨੂੰ ਤਰੀਕਾ ਦੱਸ, ਮੈਨੂੰ ਤਰੀਕਾ ਦੱਸ ਜਿਹੜੇ ਤਰੀਕੇ ਨਾਲ ਇਹ ਆਪਣੇ ਘਰੇ ਆ ਜੇ। ਵਿੱਚ sucha Singh Soorma ਹੈਗਾ, ਵਿੱਚ ਰੋੜਾ ਮੇਰੇ ਵਾਸਤੇ, ਮੇਰੇ ਰਾਹ 'ਚ, ਮੇਰੇ ਤੇ ਬੀਰੋ ਦੇ ਰਾਹ ਦੇ ਵਿੱਚ ਹੈਗਾ ਰੋੜਾ, ਉਹਨੂੰ ਕਿਵੇਂ ਪਰਾਂ ਹਟਾਵਾਂ, ਉਹਦਾ ਕੀ ਹੱਲ ਕਰਾਂ, ਮੈਨੂੰ ਸਕੀਮ ਦੱਸ। ਹੁਣ ਇੱਕ ਘੁੱਕਰ ਬੈਲੀ ਬਾਬਾ, ਘੁੱਕਰ ਬੈਲੀ ਯਾਰ ਮਾਰ ਕਰਨ ਤੇ ਤੁਲ ਗਿਆ, ਯਾਰ ਮਾਰ ਕਰਨ ਤੇ ਤੁਲ ਗਿਆ। ਤੇ ਕਿਵੇਂ ਦੀਵਾਨਾ ਹੁੰਦਾ ਬੀਰੋ ਭਾਬੀ ਤੇ, ਕਿਵੇਂ ਦੀਵਾਨਾ ਹੁੰਦਾ ਬੀਰੋ ਭਾਬੀ ਤੇ, ਤੇ ਕੱਢ ਕੇ ਬੋਤਲ ਦੱਬ ਚੋਂ ਘੁੱਕਰ ਨੂੰ, ਘੁੱਕਰ ਉਹਨੂੰ ਭਾਗ ਨੂੰ ਕਿਵੇਂ ਫੜਾਉਂਦਾ, ਕੀ ਗੱਲਾਂ ਬਾਤਾਂ ਕਰਦੇ ਨੇ, ਕਿਵੇਂ ਸਕੀਮ ਦਿੰਦਾ। ਆਹ ਕਵਿਤਾ ਦੇ ਵਿੱਚ ਸ਼ਮਲਾ ਸਾਹਿਬ ਨੇ ਲਿਖੀ ਹੈ, ਕੱਲੀ ਕੱਲੀ ਗੱਲ ਧਿਆਨ ਨਾਲ ਸੁਣਿਓ ਵੀ ਘੁੱਕਰ ਮੱਲ ਦੇ ਦਿਲ ਦੇ ਵਿੱਚ ਬੇਈਮਾਨਾ ਕਿਵੇਂ ਜਾਗਦਾ, ਕਿਵੇਂ ਆਪਣੀ ਭਾਬੀ ਤੇ, ਪੱਗ ਵੱਟ ਭਰਾ ਦੀ ਭਾਬੀ ਤੇ ਕਿਵੇਂ ਦੀਵਾਨਾ ਹੁੰਦਾ। ਦੱਸ ਬਾਬਾ ਜੀ।
ਉਹ ਹੁਸਨ ਦੇਖ ਕੇ ਘੁੱਕਰ ਸੁੱਚੇ ਦੀ ਭਰਜਾਈ ਦਾ, ਫਰਜ਼ ਭੁਲਾ ਕੇ ਵਹਿ ਗਿਆ ਕੰਜਰ ਪੱਗ ਵਟਾਈ ਦਾ, ਫਰਜ਼ ਭੁਲਾ ਕੇ ਵਹਿ ਗਿਆ ਕੰਜਰ ਪੱਗ ਵਟਾਈ ਦਾ।
ਹਾਂ, ਉਹ ਤਾਂ ਭੌਰੇ ਵਾਂਗੂ ਘੁੰਮਣ ਲੱਗਾ ਫੁੱਲ ਗੁਲਾਬੀ ਤੇ, ਉਹ ਘੁੱਕਰ ਮੱਲ ਦੀਵਾਨਾ ਹੋ ਗਿਆ ਬੀਰੋ ਭਾਬੀ ਤੇ, ਹਾਏ ਘੁੱਕਰ ਮੱਲ ਦੀਵਾਨਾ ਹੋ ਗਿਆ ਬੀਰੋ ਭਾਬੀ ਤੇ।
ਉਹ ਚੱਤੋ ਪਹਿਰ ਦੜਾਵੇ ਸੋਚਾਂ ਵਾਲੇ ਘੋੜੇ ਨੂੰ, ਰਾਹ ਚੋਂ ਕਿਵੇਂ ਹਟਾਵਾਂ ਸੁੱਚੇ ਵਾਲੇ ਰੋੜੇ ਨੂੰ, ਰਾਹ ਚੋਂ ਕਿਵੇਂ ਹਟਾਵਾਂ ਸੁੱਚੇ ਵਾਲੇ ਰੋੜੇ ਨੂੰ।
ਉਹ ਕਹਿੰਦਾ ਜੋਰਾ ਜਬਰੀ ਚੱਲਣੀ ਹੈ ਨਾ ਸ਼ੇਰ ਪੰਜਾਬੀ ਤੇ, ਉਹ ਘੁੱਕਰ ਮੱਲ ਦੀਵਾਨਾ ਹੋ ਗਿਆ ਬੀਰੋ ਭਾਬੀ ਤੇ, ਹਾਏ ਘੁੱਕਰ ਮੱਲ ਦੀਵਾਨਾ ਹੋ ਗਿਆ ਬੀਰੋ ਭਾਬੀ ਤੇ।
ਹੋ ਕੋਲ ਭਾਗ ਦੇ ਜਾ ਕੇ ਦਿਲ ਦਾ ਹਾਲ ਸੁਣਾਉਂਦਾ ਹੈ, ਦਿਲ ਦਾ ਹਾਲ ਸੁਣਾਉਂਦਾ ਹੈ, ਅੜਬ ਸੁਭਾਅ ਦੇ ਸੁੱਚੇ ਤੋਂ ਡਰ ਵਾਲਾ ਆਉਂਦਾ ਹੈ, ਅੜਬ ਸੁਭਾਅ ਦੇ ਸੁੱਚੇ ਤੋਂ ਡਰ ਵਾਲਾ ਆਉਂਦਾ ਹੈ।
ਉਹ ਜਿਹੜਾ ਬਾਂਗ ਨਾਗ ਦੇ ਕੁੰਡਲੀ ਮਾਰੀ ਬੈਠਾ ਚਾਬੀ ਤੇ, ਹਾਏ ਕੁੱਕਰ ਮੱਲ ਦੀਵਾਨਾ ਹੋ ਗਿਆ ਵੀਰੋ ਭਾਬੀ ਤੇ, ਹੋ ਕੁੱਕਰ ਮੱਲ ਦੀਵਾਨਾ ਹੋ ਗਿਆ ਵੀਰੋ ਭਾਬੀ ਤੇ।
ਹੋ ਰਾਏ ਭਾਗ ਨੇ ਦਿੱਤੀ ਕੁੱਕਰ ਦਿਲ ਦੇ ਕਾਲੇ ਨੂੰ, ਵਿੱਚ ਫੌਜ ਦੇ ਭਰਤੀ ਜਾਂ ਕਰਵਾ ਦੇ ਸਾਲੇ ਨੂੰ, ਵਿੱਚ ਫੌਜ ਦੇ ਭਰਤੀ ਜਾਂ ਕਰਵਾ ਦੇ ਸਾਲੇ ਨੂੰ।
ਹੋਇਓ ਤੂੰ ਛੱਡ ਕੇ ਵਾਪਸ ਮੁੜਿਆ, ਹੋ ਛੱਡ ਕੇ ਵਾਪਸ ਮੁੜਿਆ ਗੋਰੇ ਦੀ ਗੁਰਗਾਬੀ ਤੇ, ਗੋਰੇ ਦੀ ਗੁਰਗਾਬੀ ਤੇ, ਕੁੱਕਰ ਮੱਲ ਦੀਵਾਨਾ ਹੋ ਗਿਆ ਵੀਰੋ ਭਾਬੀ ਤੇ, ਹਾਏ ਕੁੱਕਰ ਮੱਲ ਦੀਵਾਨਾ ਹੋ ਗਿਆ ਵੀਰੋ ਭਾਬੀ ਤੇ।
ਹੋ ਗੱਲ ਭਾਗ ਦੀ ਜੱਜ ਗਈ ਕੁੱਕਰ ਮੱਲ ਕਮੀਨੇ ਨੂੰ, ਘੁੱਟ ਕੇ ਜੱਫੀ ਪਾ ਲਈ ਉਹਨੇ ਯਾਰ ਨਗੀਨੇ ਨੂੰ, ਘੁੱਟ ਕੇ ਜੱਫੀ ਪਾ ਲਈ ਉਹਨੇ ਯਾਰ ਨਗੀਨੇ ਨੂੰ।
ਉਹ ਕਹਿੰਦਾ ਅੱਜ ਤਾਂ ਫੁੱਲ ਚੜਾ ਦੇ ਮਿੱਤਰਾ ਪੀਤੀ ਖਾਦੀ ਤੇ, ਹਾਏ ਕੁੱਕਰ ਮੱਲ ਦੀਵਾਨਾ ਹੋ ਗਿਆ ਵੀਰੋ ਭਾਬੀ ਤੇ, ਹੋ ਕੁੱਕਰ ਮੱਲ ਦੀਵਾਨਾ ਹੋ ਗਿਆ ਵੀਰੋ ਭਾਬੀ ਤੇ।
ਹੋ ਡੱਬ ਚੋਂ ਕੱਢ ਕੇ ਬੋਤਲ ਕਹਿੰਦਾ ਚੱਕੋਏ ਭਾਗ ਸਿਆ, ਕਹਿੰਦਾ ਚੱਕੋਏ ਭਾਗ ਸਿਆ, ਨਾ ਉਸ ਦਾ ਲੈ ਕੇ ਪੱਟੀ ਡੱਟੂਏ ਭਾਗ ਸਿਆ, ਉਹ ਨਾ ਵੀਰੋ ਦਾ ਲੈ ਕੇ ਪੱਟੀ ਡੱਟੂਏ ਭਾਗ ਸਿਆ।
ਉਹ ਕਹਿੰਦਾ ਜਸ਼ਨ ਜ਼ਰੂਰ ਮਨਾਈਏ ਸੁੱਤੀ ਕਿਸਮਤ ਜਾਗੀ ਤੇ, ਹਾਏ ਕੁੱਕਰ ਮੱਲ ਦੀਵਾਨਾ ਹੋ ਗਿਆ ਵੀਰੋ ਭਾਬੀ ਤੇ, ਹੋ ਕੁੱਕਰ ਮੱਲ ਦੀਵਾਨਾ ਹੋ ਗਿਆ ਵੀਰੋ ਭਾਬੀ ਤੇ।
ਉਹ ਹਾਲੇ ਉੱਪਰ ਹਾਲਾ ਯੋਧਾ ਸਿੱਧੀ ਜਾਂਦੇ ਨੇ, ਸ਼ਮਲੇ ਵਾਲਾ ਕਹਿੰਦਾ ਫਿਰਦੇ ਗੇੜੇ ਖਾਂਦੇ ਨੇ, ਉਹ ਸ਼ਮਲੇ ਵਾਲਾ ਕਹਿੰਦਾ ਫਿਰਦੇ ਗੇੜੇ ਖਾਂਦੇ ਨੇ।
ਹੋਇਓ ਤਾਂ ਇੱਕ ਸੌਂ ਗਿਆ ਭੁੰਜੇ, ਹੋ ਇੱਕ ਸੌਂ ਗਿਆ ਭੁੰਜੇ, ਦੂਜਾ ਖੂਹ ਦੀ ਗਾਡੀ ਤੇ, ਦੂਜਾ ਖੂਹ ਦੀ ਗਾਡੀ ਤੇ।
ਹੋ ਕੁੱਕਰ ਮੱਲ ਦੀਵਾਨਾ ਹੋ ਗਿਆ ਵੀਰੋ ਭਾਬੀ ਤੇ, ਹੋ ਕੁੱਕਰ ਮੱਲ ਦੀਵਾਨਾ ਹੋ ਗਿਆ ਵੀਰੋ ਭਾਬੀ ਤੇ।
ਵੀਰੋ